ਜਿਹੜੇ ਲੋਕ ਡਰਾਈਵਰਾਂ ਨੂੰ ਮਾੜਾ ਬੋਲਦੇ ਨੇ, ਤੁਸੀਂ ਇਹ ਦੇਖ ਲਓ ਵੀ ਡਰਾਈਵਰਾਂ ਦਾ ਹੀ ਕੰਮ ਹੈ ਵੀ ਆਹ ਜਿਹੜੀਆਂ ਨਹਿਰਾਂ ਪਹਾੜ ਵੱਢ ਵੱਢ ਕੇ, ਅਤੇ ਤੁਸੀਂ ਦੇਖੋ ਆਹ ਹੁਣ ਜਿਹੜੀ ਜਾਨ ਤਲੀ 'ਤੇ ਰੱਖ ਕੇ ਡਰਾਈਵਰ ਕੰਮ ਪਏ ਕਰਦੇ ਨੇ। ਅਸੀਂ ਵੇਖ ਕੇ ਹੈਰਾਨ ਹੋ ਗਏ ਹਾਂ ਵੀ ਇੰਨੀਆਂ ਪਹਾੜੀਆਂ ਤੋਂ ਕਿੱਧਰ ਦੀ ਕਿੱਧਰ ਚੜ੍ਹਾਈ ਤੁਰੇ ਆਉਂਦੇ ਨੇ ਗੱਡੀਆਂ ਬੇਪਰਵਾਹ ਹੋ ਕੇ। ਤਾਂ ਜਿਹੜੀ ਮੌਤ ਹੈ, ਮੌਤ ਨੂੰ ਸੀਟ 'ਤੇ ਨਾਲ ਰੱਖ ਕੇ ਬਹਾ ਕੇ ਤੁਰਦੇ ਨੇ ਮਾਵਾਂ ਦੇ ਪੁੱਤਰ। ਅਤੇ ਸਾਡੀਆਂ ਸਰਕਾਰਾਂ ਜਾਂ ਹੋਰ ਕੁਛ ਨਹੀਂ। ਤੇ ਬਾਕੀ ਜਿਹੜੀਆਂ ਜਨਾਨੀਆਂ ਮਾੜਾ ਚੰਗਾ ਬੋਲਦੀਆਂ ਨੇ ਡਰਾਈਵਰਾਂ ਨੂੰ, ਆਹ ਦੇਖੋ ਅਸੀਂ ਧੱਕ ਪਾਉਂਦੇ ਜੀ, ਪਾਉਂਦੇ ਨੇ ਧੱਕ ਕਿ ਨਹੀਂ ਡਰਾਈਵਰ? ਡਰਾਈਵਰ ਆਪਦੀ ਆਈ ਤੇ ਆ ਜੇ ਸੀ, ਜਿਹਨੂੰ ਇੱਕ ਵਾਰੀ ਹੱਥ ਲਾ ਦਿੱਤੇ ਨਾ, ਫਿਰ ਇਹ ਨਹੀਂ ਗੱਲ ਹੈਗੀ ਵੀ ਉਹ ਸੱਜਾ ਖੱਬਾ ਅਗਾਂਹ ਪਿਛਾਂਹ ਵੇਂਹਦੀ ਫਿਰੇਗੀ। ਧੱਕ ਉਹਨੂੰ ਪਾਉਣਗੇ ਚੰਗੀ ਤਸੱਲੀ ਨਾਲ। ਆ ਪਾਈ ਬੈਠੇ ਨੇ ਕਿ ਨਹੀਂ ਐਨ ਕੰਮਾਂ ਵਾਲੀ ਕੰਮ ਨੂੰ ਧੱਕ ਕੱਢ ਦਿੰਦੇ ਨੇ। ਜਵਾਨ ਵੇਖ ਕਿੱਧਰ ਹੈਡ ਹੁੱਡ ਬਣਦਾ ਪਿਆ, ਕੀ ਬਣਦਾ ਪਿਆ, ਕਿੱਧਰ ਮੱਥਾ ਲਾਈ ਬੈਠੇ ਨੇ। ਐਡੀ ਵੱਡੀ ਨਹਿਰ ਦੇ ਵਿੱਚੋਂ ਕਿੱਥੋਂ ਗੱਡੀਆਂ ਭਰ ਕੇ ਕਿੱਧਰ ਦੀ ਕਿੱਧਰ ਕੱਢਣੀਆਂ, ਕਿੱਧਰ ਦੀ ਕਿੱਧਰ ਆਵੇ, ਕੀ ਜਲਵਾ ਵੇਖ ਹੁਣ ਦੱਸ ਕਿੱਥੇ ਵਿੱਚੋਂ ਨਹਿਰ ਤੋਂ ਭਰ ਕੇ, ਤੇ ਕਿੰਨੀ ਉੱਚੀ ਪਰੜੀ ਜਿੱਧਰ ਦੀ ਇਹਨੇ ਚੜ੍ਹਨਾ ਆਵੇ, ਇੱਥੋਂ ਚੜ੍ਹਨਾ ਇਹਨੇ। ਕਮਾਲ ਵਾਲੀ ਗੱਲ ਯਾਰ, ਮੈਂ ਨਾ ਵਾਰੇ ਵਾਰੇ ਜਾਈਏ ਭਰਾਵਾ, ਇੱਥੋਂ ਇੱਥੋਂ ਗੱਡੀ ਫਿਸਲ ਜਾਏ ਤੇ ਤੁਸੀਂ ਦੇਖ ਲਓ ਵੀ ਰੁਕਣੀ ਕਿੱਥੇ ਜਾ ਕੇ। ਪਰ ਫੇਰ ਵੀ ਜਵਾਨ ਮੌਤ ਤੋਂ ਨਹੀਂ ਡਰਦੇ। ਇਹ ਆ ਮਾਵਾਂ ਦੇ ਪੁੱਤਰ ਸ਼ੇਰ ਬੱਗੇ ਫੌਜੀ ਤੇ ਡਰਾਈਵਰ ਇੱਕ ਬਰਾਬਰ ਨੇ। ਵੇਖੋ ਕਿੰਨੀ ਉੱਚੀ।